Waheguru ji ਕਾ ਖਾਲਸਾ, waheguru ji ਕੀ ਫਤਿਹ। Janam Sakhi ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਪੰਜਵੀਂ, ਸਾਖੀ ਨੌਵੀਂ। ਸਤਿਗੁਰੂ ਜੀ ਦਾ ਸਿੰਘਾਂ ਨਾਲ ਮੇਲ। ਚਮਕੌਰ ਦੀ ਗੜ੍ਹੀ ਛੱਡਣ ਸਮੇਂ ਸਤਿਗੁਰੂ ਜੀ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਸਨ। ਗੜ੍ਹੀ ਤੋਂ ਦੋ ਕੁ ਫਰਲਾਂਗ ਤੱਕ ਤਾਂ ਇਕੱਠੇ ਤੁਰੇ ਆਏ, ਪਰ ਅੱਗੋਂ ਆ ਕੇ ਗੁਰੂ ਜੀ ਨਾਲੋਂ ਵਿਛੜ ਗਏ। ਵਿਛੋੜੇ ਦਾ ਕਾਰਨ ਇੱਕ ਹਨੇਰਾ, ਦੂਸਰਾ ਹਨੇਰੀ ਦਾ ਆਉਣਾ, ਤੀਸਰਾ ਅਣਡਿੱਠੇ ਰਸਤੇ ਅਤੇ ਚੌਥਾ ਵੈਰੀ ਨਾਲ ਮੁਕਾਬਲਾ ਕਰਨਾ। ਸਤਿਗੁਰੂ ਜੀ ਦੁਸ਼ਮਣਾਂ ਨਾਲ ਲੜਦੇ ਲੜਦੇ ਇੱਕ ਪਾਸੇ ਚਲੇ ਗਏ ਸਨ ਤੇ ਤਿੰਨ ਸਿੰਘ ਦੂਸਰੇ ਪਾਸੇ ਨੂੰ ਤੁਰ ਗਏ ਸਨ। ਭਾਵੇਂ ਦੋਹਾਂ ਦੇ ਵਿਚਾਲੇ ਫਾਸਲਾ ਕੋਈ ਬਹੁਤਾ ਨਹੀਂ ਸੀ, ਫਿਰ ਵੀ ਇੱਕ ਦੂਸਰੇ ਨੂੰ ਨਾ ਦੇਖ ਸਕੇ ਤੇ ਨਾ ਮਿਲ ਸਕੇ। ਜਦੋਂ ਦਿਨ ਚੜ੍ਹਿਆ ਤਾਂ ਭਾਈ ਦਇਆ ਸਿੰਘ ਤੇ ਹੋਰਾਂ ਨੇ ਸਤਿਗੁਰਾਂ ਨੂੰ ਲੱਭਣ ਦਾ ਬਹੁਤ ਯਤਨ ਕੀਤਾ, ਪਰ ਸਤਿਗੁਰੂ ਜੀ ਕਿਤੇ ਨਾ ਮਿਲੇ। ਉਹਨਾਂ ਨੇ ਭੇਸ ਬਦਲ ਲਿਆ ਹੋਇਆ ਸੀ। ਉਹ ਬਿਲਕੁਲ ਪਠਾਨ ਲੱਗਦੇ ਸਨ ਤੇ ਕੋਈ ਸ਼ੱਕ ਨਹੀਂ ਸੀ ਕਰ ਸਕਦਾ ਕਿ ਉਹ ਮੁਸਲਮਾਨ ਨਹੀਂ ਹਨ। ਸਾਰਾ ਦਿਨ ਲੱਭਦੇ ਲੱਭਦੇ ਅੱਗੇ ਨਿਕਲ ਗਏ। ਰਾਤ ਉਹਨਾਂ ਵੀ ਮਾਛੀਵਾੜੇ ਦੇ ਜੰਗਲਾਂ ਵਿੱਚ ਕੱਟੀ। ਸਵੇਰ ਹੋਈ ਤਾਂ ਉਹ ਵੀ ਮਾਛੀਵਾੜੇ ਵਿੱਚ ਜਾ ਪੁੱਜੇ। ਭਾਈ ਮਾਨ ਸਿੰਘ ਜੀ ਨੇ ਸ਼ਹਿਰ ਵਿੱਚ ਵੜ ਕੇ ਪਤਾ ਕੀਤਾ ਕਿ ਤੁਰਕਾਂ ਦਾ ਕੀ ਹਾਲ ਹੈ। ਉਸ ਨੂੰ ਇਹ ਭਰੋਸਾ ਹੋ ਗਿਆ ਕਿ ਸ਼ਾਹੀ ਫੌਜਾਂ ਚਮਕੌਰ ਤੋਂ ਚੱਲ ਕੇ ਅੱਗੇ ਨਿਕਲ ਆਈਆਂ ਹਨ ਤੇ ਸਤਿਗੁਰੂ ਜੀ ਦੀ ਭਾਲ ਹੋ ਰਹੀ ਹੈ। ਪਿੰਡਾਂ ਦੇ ਚੌਧਰੀਆਂ, ਕਾਜ਼ੀਆਂ ਤੇ ਮੁਲਾਣਿਆਂ ਆਦਿਕ ਨੂੰ ਸਰਕਾਰੀ ਹੁਕਮ ਮਿਲ ਚੁੱਕੇ ਹਨ ਕਿ ਜਿਵੇਂ ਸਤਿਗੁਰੂ ਜੀ ਮਿਲਣ, ਉਹਨਾਂ ਨੂੰ ਗ੍ਰਿਫਤਾਰ ਕਰੋ ਜਾਂ ਕਰਾਇਆ ਜਾਵੇ। ਜੋ ਇਹ ਕਰੇਗਾ, ਉਸ ਨੂੰ ਬਾਦਸ਼ਾਹੀ ਇਨਾਮ ਮਿਲੇਗਾ। ਜੋ ਸਤਿਗੁਰੂ ਜੀ ਨੂੰ ਪਨਾਹ ਦੇਵੇਗਾ, ਉਸ ਦਾ ਬੱਚਾ ਬੱਚਾ ਘਾਣੀ ਵਿੱਚ ਪੀੜਿਆ ਜਾਵੇਗਾ। ਇਹ ਸੁਣ ਕੇ ਲੋਕ ਬਹੁਤ ਡਰ ਗਏ ਸਨ। ਉਹਨਾਂ ਸਿੱਖਾਂ ਹਿੰਦੂਆਂ ਨੂੰ ਬਹੁਤ ਘਬਰਾਹਟ ਸੀ ਜਿਹੜੇ ਸਤਿਗੁਰੂ ਜੀ ਦੇ ਸੇਵਕ ਸਨ। ਡਰ ਰਹਿੰਦਾ ਸੀ ਕਿ ਐਵੇਂ ਹੀ ਨਾ ਕੋਈ ਆਖ ਦੇਵੇ ਕਿ ਇਸ ਦੇ ਪਾਸ ਸਤਿਗੁਰੂ ਜੀ ਆਏ ਹਨ। ਭਾਈ ਮਾਨ ਸਿੰਘ ਜੀ ਨੇ ਭਾਈ ਦਇਆ ਸਿੰਘ ਜੀ ਪਾਸ ਪੁੱਜ ਕੇ ਸਾਰੇ ਗੁਪਤ ਭੇਦ ਦੱਸ ਦਿੱਤੇ। ਇਹ ਵੀ ਦੱਸਿਆ ਕਿ ਭਾਈ ਗੁਲਾਬਾ, ਜੋ ਸਤਿਗੁਰਾਂ ਦਾ ਮਸੰਦ ਹੈ, ਉਹਨੂੰ ਵੀ ਖਬਰਾਂ ਕਰ ਦਿੱਤੀਆਂ ਹਨ ਕਿ ਤੇਰੇ ਸ਼ਹਿਰ ਦੇ ਨੇੜੇ ਤੇੜੇ ਸਤਿਗੁਰੂ ਜੀ ਹਨ, ਭਾਲ ਕਰ। ਭਾਈ ਗੁਲਾਬਾ ਵੀ ਸਤਿਗੁਰੂ ਜੀ ਦੀ ਭਾਲ ਕਰਨ ਵਿੱਚ ਰੁੱਝ ਗਿਆ। ਸਤਿਗੁਰੂ ਜੀ ਕਿਸੇ ਬਾਗ ਜੰਗਲ ਵਿੱਚ ਹੋਣਗੇ, ਸਿੰਘਾਂ ਦੇ ਹਿਰਦਿਆਂ ਦੀ ਇਹ ਆਵਾਜ਼ ਸੀ। ਉਹ ਝਟਪਟ ਉੱਠ ਕੇ ਸਤਿਗੁਰੂ ਜੀ ਨੂੰ ਲੱਭਣ ਤੁਰ ਪਏ। ਸਬੱਬ ਨਾਲ ਉਸੇ ਬਾਗ ਵਿੱਚ ਆ ਪੁੱਜੇ ਜਿੱਥੇ ਗੁਰੂ ਜੀ ਸੁੱਤੇ ਪਏ ਸਨ।
ਪਹਿਲਾਂ ਤਿੰਨਾਂ ਨੇ ਨਮਸਕਾਰ ਕੀਤਾ। ਨਮਸਕਾਰ ਕਰਕੇ ਹੌਲੀ-ਹੌਲੀ ਚਰਨ ਕਮਲਾਂ ਨੂੰ ਦਬਾਉਣਾ ਆਰੰਭ ਕੀਤਾ। ਚਰਨਾਂ ਦੇ ਦਬਾਉਣ ਨਾਲ ਪਿਆਰ ਦੀ ਤਾਰ ਰਾਹੀਂ ਸਾਹਿਬਾਂ ਦੀ ਨੀਂਦ ਖੁੱਲ੍ਹੀ। ਫਿਰ ਸਤਿਗੁਰੂ ਜੀ ਨੇ ਨੇਤਰਾਂ ਨੂੰ ਖੋਲ੍ਹ ਕੇ ਦੇਖਿਆ, ਬੜੇ ਪ੍ਰਸੰਨ ਹੋਏ। ਜਦੋਂ ਉਹਨਾਂ ਨੇ ਤੱਕਿਆ ਕਿ ਉਹਨਾਂ ਦੇ ਸੇਵਕ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਚਰਨ ਦਬਾ ਰਹੇ ਹਨ ਤੇ ਭਾਈ ਮਾਨ ਸਿੰਘ ਜੀ ਲਾਗੇ ਬੈਠੇ ਹਨ। ਸੰਖੇਪਤਾ ਵਿੱਚ ਹਾਲ ਪੁੱਛਣ ਪਿੱਛੋਂ ਗੁਰੂ ਜੀ ਨੇ ਬਚਨ ਕੀਤਾ, ਇੱਧਰ ਤੁਰਕਾਂ ਦਾ ਕੀ ਹਾਲ ਹੈ? ਭਾਈ ਦਇਆ ਸਿੰਘ ਨੇ ਅੱਗੋਂ ਉੱਤਰ ਦਿੱਤਾ, ਇੱਥੇ ਇਸ ਤਰ੍ਹਾਂ ਲੇਟਣਾ ਜਾਂ ਰਹਿਣਾ ਖਤਰੇ ਤੋਂ ਖਾਲੀ ਨਹੀਂ। ਇਸ ਪਿੰਡ ਦੇ ਚੌਧਰੀਆਂ ਨੂੰ ਹੁਕਮ ਮਿਲ ਚੁੱਕਿਆ ਹੈ ਕਿ ਉਹ ਆਪ ਨੂੰ ਗ੍ਰਿਫਤਾਰ ਕਰਨ। ਇਸ ਵਾਸਤੇ ਇੱਥੋਂ ਕਿਤੇ ਹੋਰ ਥਾਂ ਜਾਣਾ ਯੋਗ ਹੈ। ਪੈਰ ਨਹੀਂ ਤੁਰਦੇ। ਸਤਿਗੁਰੂ ਜੀ ਨੇ ਫਰਮਾਇਆ, ਮੈਂ ਚੁੱਕ ਲੈਂਦਾ ਹਾਂ। ਭਾਈ ਮਾਨ ਸਿੰਘ ਨੇ ਬੇਨਤੀ ਕੀਤੀ। ਭਾਈ ਮਾਨ ਸਿੰਘ ਜੀ ਨੇ ਗੁਰੂ ਜੀ ਨੂੰ ਮੋਹਰਾਂ ਤੋਂ ਚੁੱਕ ਲਿਆ ਤੇ ਇੱਕ ਨਿਵੇਕਲੀ ਥਾਂ ਤੇ ਖੂਹ ਸੀ, ਉਸ ਖੂਹ ਉੱਤੇ ਲੈ ਆਂਦਾ। ਸਤਿਗੁਰੂ ਜੀ ਨੂੰ ਇਸ਼ਨਾਨ ਕੀਤਿਆਂ ਬਹੁਤ ਸਮਾਂ ਹੋ ਗਿਆ ਸੀ। ਖੂਹ ਦਾ ਨਿਰਮਲ ਜਲ ਦੇਖ ਸਾਹਿਬਾਂ ਨੇ ਇੱਛਾ ਕੀਤੀ ਕਿ ਇਸ਼ਨਾਨ ਕਰਾਇਆ ਜਾਵੇ। ਸਿੰਘਾਂ ਨੇ ਉਸੇ ਵੇਲੇ ਆਗਿਆ ਦਾ ਪਾਲਣ ਕੀਤਾ। ਸਤਿਗੁਰੂ ਜੀ ਨੂੰ ਇਸ਼ਨਾਨ ਕਰਾਇਆ ਤੇ ਉਸ ਖੂਹ ਉੱਤੇ ਹੀ ਡੇਰਾ ਲਾ ਦਿੱਤਾ। Waheguru ji, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।